DDS news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਜੁੜੇ ਹੋ DDS News channel ਦੇ ਨਾਲ ਤੇ ਮੈਂ ਹਾਂ ਸੁਖਵਿੰਦਰ ਸਿੰਘ ਪਲਾਹੇ। ਮੂਲੋਵਾਲ ਸਾਹਿਬ ਸੇਵਾ ਚੱਲ ਰਹੀ ਹੈ, ਜਿੱਥੇ ਕਿ ਅੱਜ ਲੈਂਟਰ ਪੈ ਰਹੇ ਹਨ। ਆਓ ਤੁਹਾਨੂੰ ਵਿਸ਼ੇਸ਼ ਕਵਰਿੰਗ ਦਿਖਾ ਰਹੇ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਤਿੰਦਰ ਚੱਠਾ ਜੀ, ਸ਼੍ਰੋਮਣੀ ਕਮੇਟੀ ਦੇ ਮੈਂਬਰ ਤੇ ਸਮੂਹ ਅਹੁਦੇਦਾਰ ਹਾਜ਼ਰ ਰਹੇ। ਵਿਸ਼ੇਸ਼ ਰਿਪੋਰਟ ਦੇਖੋ ਡੀਡੀਐਸ ਬਿਊਰੋ ਮੂਲੋਵਾਲ ਸਾਹਿਬ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ। ਬਿੱਕਰ ਸਿੰਘ ਜੀ ਧੂਰੀ, ਇਹਨਾਂ ਦੇ ਵੱਲੋਂ ਵੀ ਪੰਜਾਹ ਥੈਲੇ ਸੀਮੈਂਟ ਦੀ ਸੇਵਾ ਕੀਤੀ ਗਈ। ਬੋਲੇ ਸੋ ਨਿਹਾਲ। ਸਰਦਾਰ ਮਲਕੀਤ ਸਿੰਘ ਜੀ ਚੰਗਾਲ, ਐਸਜੀਪੀਸੀ ਮੈਂਬਰ। ਬੋਲੇ ਸੋ ਨਿਹਾਲ। ਸਰਦਾਰ ਹਰਵਿੰਦਰ ਸਿੰਘ ਜੀ ਚੰਗਾਲ, ਮੈਨੇਜਰ ਸਾਹਿਬ ਗੁਰਦੁਆਰਾ ਮੰਜੀ ਸਾਹਿਬ। ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਹੁਣ ਸਾਰੀਆਂ ਸੰਗਤਾਂ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਬਹੁਤ ਆ, ਆਵਾਜ਼ ਬੜੀ ਘੱਟ ਆਈ ਹੈ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ, ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਧੰਨਵਾਦ ਮੈਂ ਕਰਦਾ ਸਾਰੇ ਹੀ ਨਗਰ ਨਿਵਾਸੀ ਮੂਲੋਵਾਲ ਦਾ, ਜਿਨ੍ਹਾਂ ਨੇ ਉਸ ਨਗਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਗੁਰੂ ਸਾਹਿਬ ਨੇ ਕਿਰਪਾ ਕੀਤੀ ਔਰ ਨਗਰ ਨੇ ਪੂਰਾ ਅੱਗੇ ਸਰੋਪੇ ਦੀ ਬਖਸ਼ਿਸ਼ ਲੈ ਲੈਣ, ਜਿਨ੍ਹਾਂ ਨੇ ਕਿ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਔਰ ਸਰਕਾਰ ਤੋਂ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਉਹਨਾਂ ਨੇ ਦਿੱਤਾ ਰਲ ਮਿਲ ਕੇ। ਜਿਸ
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਅੱਜ ਕਾਰ ਸੇਵਾ ਦਾ ਕੰਮ ਚੱਲ ਰਿਹਾ, ਮਹੂਰਤ ਕਰ ਰਹੇ ਹੋ ਅੱਜ, ਕੀ ਕਹੋਗੇ ਸੰਗਤਾਂ ਨੂੰ ਜੀ?
ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦੇ ਰਿਹਾ, ਜੋ ਅੱਜ ਨਵੀਂ ਇਮਾਰਤ ਦੀ ਕਾਰ ਸੇਵਾ ਆਰੰਭ ਕੀਤੀ ਸੀ, ਉਹਦਾ ਅੱਜ ਲੈਂਟਰ ਪੈਣ ਜਾ ਰਿਹਾ। ਔਰ ਮੈਂ ਜਿੱਥੇ ਸੰਗਤਾਂ ਨੂੰ ਔਰ ਇਲਾਕੇ ਦੀਆਂ ਸੰਗਤਾਂ ਨੂੰ ਵਧਾਈ ਦਿੰਦਾ, ਉੱਥੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨਾਂ 'ਤੇ ਜੋ ਕਿ ਕਾਰ ਸੇਵਾ ਆਰੰਭ ਹੋਈ ਹੈ, ਇਹਨਾਂ ਵੱਲੋਂ ਔਰ ਸਾਡੇ ਗੁਰਦੁਆਰਾ ਸ਼੍ਰੋਮਣੀ ਕਮੇਟੀ ਵੱਲੋਂ, ਸਾਡੇ ਮੈਨੇਜਰ ਸਾਹਿਬ ਚੰਗਾਲ ਸਾਹਿਬ ਵੱਲੋਂ, ਸਰਦਾਰ ਮਲਕੀਤ ਸਿੰਘ ਜੀ ਚੰਗਾਲ, ਬੀਬੀ ਸ਼ਰਨਜੀਤ ਕੌਰ ਮੈਂਬਰ, ਔਰ ਸਾਡੇ ਇੱਥੇ ਦੇ ਜੋ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਨੇ ਗੁਰਦੁਆਰਾ ਮੰਜੀ ਸਾਹਿਬ ਮੂਲੋਵਾਲ ਦੇ, ਉਹਨਾਂ ਨੂੰ ਵੀ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਬਹੁਤ ਵੱਡਾ ਸਹਿਯੋਗ ਇਲਾਕੇ ਨੇ ਔਰ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਧਾਨ ਜੀ, ਅੱਜ ਲੈਂਟਰ ਪੈ ਰਿਹਾ ਤੇ ਤੁਸੀਂ ਵੀ ਪਹੁੰਚੋ, ਕੀ ਕਹੋਗੇ ਜੀ?
ਮੈਂ ਅੱਜ ਇੱਥੇ ਜਿਹੜੇ ਬਾਬਾ ਜੀ ਨੇ ਉਪਰਾਲਾ ਕੀਤਾ ਹੈ, ਇਹਦੇ ਲਈ ਜਿਹੜੀ ਇਹਨਾਂ ਦੇ ਅੰਦਰ ਜੋਤ ਜਾਗੀ ਹੈ, ਉਹਦੀ ਮੈਂ ਬਹੁਤ ਹੀ ਪ੍ਰਸ਼ੰਸਾ ਕਰਦਾ। ਇਹਨਾਂ ਨੇ ਸਾਡੇ ਅੰਦਰ ਵੀ ਉਹ ਜੋਤ ਜਗਾਈ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ ਹੀ, ਐਸਜੀਪੀਸੀ ਦੇ ਆਪਣੇ ਚੰਗਾਲ ਜੀ ਜੀ ਮਲਕੀਤ ਸਿੰਘ ਜੀ, ਬੀਬੀ ਸਰਬਜੀਤ ਕੌਰ ਜੀ, ਸਾਰੇ ਇਲਾਕੇ ਦੇ ਬਹੁਤ ਬਹੁਤ ਇਹਦੇ ਤੋਂ ਜ਼ਿਆਦਾ ਹੋਰ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਸਾਰਿਆਂ ਨੂੰ ਇਹਨਾਂ ਨੇ ਪ੍ਰੇਰਿਤ ਕਰਿਆ। ਬਾਬਾ ਜੀ ਦਾ ਉਪਰਾਲਾ ਜਿਹੜਾ ਹੈਗਾ, ਉਹਦੀ ਦੇਣ ਸ਼ਾਇਦ ਨਹੀਂ ਦੇ ਸਕਦੇ। ਉਹਨਾਂ ਨੇ ਜੇ ਸਾਰਿਆਂ ਦੇ ਅੰਦਰ ਜੋਤ ਜਗਾਈ ਹੈ, ਇਲਾਕੇ ਦੇ ਅੰਦਰ ਜਗਾਈ ਹੈ, ਮੈਂ ਇਹਦੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾਲ ਸਾਹਿਬ, ਕੀ ਕਹੋਗੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਦਸ ਕੁ ਮਹੀਨੇ ਪਹਿਲਾਂ ਬਾਬਾ ਅਮਰ ਸਿੰਘ ਜੀ ਕੋਰਜੀ ਵਾਲਾ, ਜਿਨ੍ਹਾਂ ਨੂੰ ਅਸੀਂ ਸਾਰਿਆਂ ਨੇ ਬੇਨਤੀ ਕੀਤੀ ਔਰ ਉਹਨਾਂ ਨੇ ਸਾਡੀ ਬੇਨਤੀ ਮਨਜ਼ੂਰ ਕੀਤੀ, ਇੱਥੇ ਗੁਰਦੁਆਰਾ ਮੰਜੀ ਸਾਹਿਬ ਮੂਲੋਵਾਲ ਉਹਨਾਂ ਨੇ ਕਾਰ ਸੇਵਾ ਆਰੰਭ ਕੀਤੀ। ਅੱਜ ਜੋ ਮੁਲਾਜ਼ਮਾਂ ਦੇ ਰਿਹਾਇਸ਼ੀ ਕੁਆਟਰ ਬਣਾਏ ਨੇ, ਉਹਨਾਂ ਦਾ ਲੈਂਟਰ ਪੈਣ ਜਾ ਰਿਹਾ। ਸੋ ਮੈਂ ਬਾਬਾ ਜੀ ਦਾ ਔਰ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਹਿਯੋਗ ਦੇ ਕੇ ਜਿਹੜਾ ਇਹ ਲੈਂਟਰ ਨੂੰ ਪਵਾਇਆ। ਸਾਰੀਆਂ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਉੱਥੇ ਪੰਜਾਬ ਸਰਕਾਰ ਦਾ ਵੀ ਸਾਨੂੰ ਇਸ ਸਥਾਨ ਤੇ ਬਹੁਤ ਵੱਡਾ ਸਹਿਯੋਗ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।